ਕੀ ਨਾਮ ਹੈ ਤੁਹਾਡਾ? ਇੱਥੇ ਐਕਸੀਡੈਂਟ ਹੋਇਆ ਐਂਬੂਲੈਂਸ ਦਾ, ਕਿਵੇਂ ਹੋਇਆ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਫਾਦਰ ਨਾਮ ਚਮਕੌਰ ਸਿੰਘ। ਇਹ ਮੇਰੇ ਤਾਏ ਦੇ ਲੜਕਾ ਜੀ, ਦੁੱਧ ਪਾਉਣ ਚੱਲਿਆ ਸੀਗਾ। ਇਹ ਰੋਡ ਤੋਂ, ਆਪਣੀ ਗਲੀ ਤੋਂ ਰੋਡ ਤੇ ਚੜ੍ਹਨ ਲੱਗਾ ਸੀਗਾ। ਐਂਬੂਲੈਂਸ ਪਿੱਛੋਂ ਤੇਜ਼ ਬਹੁਤ ਆਉਂਦੀ ਸੀਗੀ। ਰੋਡ ਤੇ ਇਹ ਚੜ੍ਹਿਆ ਵੀ ਨਹੀਂ ਸੀਗਾ, ਪਿੱਛੋਂ ਹੀ ਚੱਕ ਲਿਆ ਉਹਨੇ। ਬਾਕੀ ਤੁਸੀਂ ਹਾਦਸਾ ਵੇਖ ਸਕਦੇ ਮੌਕੇ ਤੇ ਕਿੱਥੇ ਜਾ ਕੇ ਗੱਡੀ ਰੁਕੀ ਆ ਤੇ ਸੱਟ ਬਹੁਤ ਜ਼ਿਆਦਾ ਉਹਦੇ।
ਇਹ ਐਂਬੂਲੈਂਸ ਤੇ ਕੋਈ ਮਰੀਜ਼ ਸੀਗਾ?
ਨਹੀਂ, ਕੋਈ ਮਰੀਜ਼ ਨਹੀਂ ਸੀਗਾ। ਉਹ ਵੈਸੇ ਹੀ ਤੇਜ਼ ਲੰਘਦਾ ਰੋਜ਼। ਅਸੀਂ ਡੇਲੀ ਵੇਹਨੇ, ਇੱਥੇ ਲੋਕਲ ਰਹਿਣ ਵਾਲੇ ਆ, ਡੇਲੀ ਵੇਹਨੇ, ਉਹ ਤੇਜ਼ ਲੰਘਦਾ ਹੀ ਬਹੁਤ ਆ।
ਤੇ ਇਹ ਦੋਧੀ ਕਿੱਧਰ ਜਾ ਰਹੇ ਸੀ?
ਇਹ ਦੁੱਧ ਪਾਉਣ ਚੱਲਿਆ ਸੀਗਾ ਜੀ।
ਇਹਦਾ ਕੀ ਨਾਂ ਸੀ? ਕਿੰਨੀ ਉਮਰ ਕਿੰਨੀ ਉਮਰ ਹੈ ਇਹਦੀ?
ਚਰਨਪ੍ਰੀਤ ਸਿੰਘ ਜੀ। ਇਹਦੀ ਉਮਰ ਹੋਊਗੀ 37 ਸਾਲ।
ਤੇ ਹਾਲਤ ਕਿੱਦਾਂ ਦੀ ਹੈ ਤੇ ਕਿੱਥੇ ਆ ਉਹ ਹੁਣ ਇਸ ਟਾਈਮ?
ਉਹ ਸਰਕਾਰੀ 'ਚ ਲੈ ਕੇ ਗਏ ਆ, ਹਾਲਤ ਤੁਹਾਨੂੰ ਪਤਾ ਹੀ ਆ।
ਕੌਣ ਲੈ ਕੇ ਗਿਆ ਉਹਨੂੰ?
ਐਂਬੂਲੈਂਸ ਵਾਲਾ ਮੁੰਡਾ ਹੀ ਆ ਨਾਲ ਇੱਕ ਤਾਂ।
ਬਹੁਤ ਤੇਜ਼ ਗੱਡੀਆਂ ਚਲਾਉਂਦੇ ਇਹ, ਚਾਹੇ ਇਹਨਾਂ 'ਚ ਮਰੀਜ਼ ਹੈਗਾ ਚਾਹੇ ਨਹੀਂ ਹੈਗਾਗਾ। ਠਾਠੀ ਖੋਲਣ, ਠਾਠੀ ਖੋਲਣ,
ਹਾਦਸਾ ਹੋਇਆ ਕਿਵੇਂ?
ਹਾਂ ਹਾਂ,
ਹਾਂ, ਸ਼ਕਲ ਵੀ ਆਵੇ।
ਹਾਦਸਾ ਹੋਇਆ ਕਿੱਦਾਂ?
ਇਹ ਕੋਠੇ ਪੱਤੀ ਮੁਹੱਬਤ ਕੋਲੇ ਆ।
ਹਾਦਸਾ ਹੋਇਆ ਕਿੱਦਾਂ ਹੈ?
ਨਹੀਂ ਹੋਇਆ ਕਿਵੇਂ ਜੀ ਐਕਸੀਡੈਂਟ?
ਹਾਂ, ਇਹ ਇੰਨੀਆਂ ਐਂਬੂਲੈਂਸ ਤੇਜ਼ ਚਲਾਉਂਦੇ ਆ, ਬਹੁਤ ਤੇਜ਼ ਚਲਾਉਂਦੇ ਆ ਇਹ। ਚਾਹੇ ਮਰੀਜ਼ ਇਹਨਾਂ 'ਚ ਹੈਗਾ ਚਾਹੇ ਨਹੀਂ ਹੈਗਾ, ਤਾਂ ਵੀ ਟੂ ਟੂ ਲਾ ਕੇ ਇਹ ਨੇਰੀ ਬਣਾਈ ਤੁਰੇ ਆਉਂਦੇ
ਵਜ੍ਹਾ
ਆ ਜਿਹੜਾ ਟਾਈਮ ਐਕਸੀਡੈਂਟ ਹੋਇਆ ਉਸ ਟਾਈਮ ਮਰੀਜ਼ ਸੀਗਾ ਇਹਦੇ 'ਚ?
ਰਹਿੰਦੇ ਆ। ਨਹੀਂ ਹੈਗਾ ਸੀਗਾ, ਕੱਲੀ
ਇਹਦੇ ਵਿੱਚ ਨਹੀਂ ਜੀ।
ਖਾਲੀ ਸੀ ਇੱਥੇ ਐਕਸੀਡੈਂਟ ਹੋਇਆ ਐਂਬੂਲੈਂਸ ਦੇ ਨਾਲ, ਕੀ ਹਾਦਸਾ ਕਿਵੇਂ ਹੋਇਆ?
ਖਾਲੀ ਗੱਡੀ ਆ।
ਇੱਥੋਂ ਬਾਈ ਜੀ ਨਾਲ ਹੀ ਆ ਘਰ ਬੰਦੇ ਦਾ, ਉਹ ਦੁੱਧ ਪਾਉਣ ਵਾਸਤੇ ਡੇਲੀ ਜਾਂਦਾ ਵਾ ਬਾਜ਼ਾਰ 'ਚ। ਉਹ ਨਿਕਲੇ ਆ ਸੜਕ ਤੇ ਸਾਈਡ ਤੇ ਸੀ। ਇਹ ਐਂਬੂਲੈਂਸ ਸੀਗੀ ਜਿਹੜੀ ਚੜਿੱਕ ਤੋਂ ਆਈ ਆ, ਬਹੁਤ ਜ਼ਿਆਦਾ ਤੇਜ਼ ਸੀਗੀ, ਯਾਨੀ ਕਿ ਹੱਦੋਂ ਵੱਧ, ਬਿਲਕੁਲ ਖਾਲੀ ਸੀਗੀ। ਉਹ ਬੈਕ ਸਾਈਡ ਤੋਂ ਉਹਦੇ ਲਿਆ ਕੇ ਵਿੱਚ ਮਾਰੀ ਆ ਗੱਡੀ।
ਇੱਥੇ ਕੋਈ ਬੰਦਾ ਸੀਗਾ ਜਿਹਦੇ ਵਿੱਚ ਵੱਜੀ ਇਹ?
ਹਾਂਜੀ, ਉਹਦੇ ਕਾਫੀ ਜ਼ਿਆਦਾ ਸਿਰ 'ਚ ਸੱਟਾਂ ਵੱਜੀਆਂ ਵਾ।
ਬੰਦਾ ਹਸਪਤਾਲ ਚ। ਬੰਦਾ ਕੀ ਕਰਦਾ ਪਿਆ ਸੀ ਇੱਥੇ?
ਉਹ ਬੰਦਾ ਦੁੱਧ ਪਾਉਣ ਚੱਲਿਆ ਸੀਗਾ ਜੀ, ਮੋਟਰਸਾਈਕਲ ਤੇ ਸੀਗਾ।
ਅੱਛਾ ਅੱਛਾ, ਉਹੀ ਬੰਦਾ।
ਹਾਂਜੀ, ਉਹ ਮੋਟਰਸਾਈਕਲ ਦੀ ਬੈਕ ਸਾਈਡ ਤੇ ਗੱਡੀ ਵੱਜੀ ਆ।
ਤੇ ਬੰਦੇ ਦੀ ਹਾਲਤ ਕਿੱਦਾਂ ਹੁਣ?
ਹਾਲਤ ਗੰਭੀਰ ਹੀ ਹੈ ਜੀ, ਹਾਲਤ ਕਾਫੀ ਜ਼ਿਆਦਾ।
ਤੇ ਐਂਬੂਲੈਂਸ ਚਾਲਕ ਠੀਕ ਹੈ?
ਐਂਬੂਲੈਂਸ ਚਾਲਕ ਬਿਲਕੁਲ ਠੀਕ ਹੈ ਜੀ।
ਕਾਰਨ ਕੀ ਸਮਝਦੇ ਹੋ ਵੀ ਐਕਸੀਡੈਂਟ ਦਾ ਹੈ?
ਗੱਡੀ ਤੇਜ਼ ਵਾਲੀ ਸੀਗੀ ਜੀ।
ਤੇ ਇਹ 'ਚ ਮਰੀਜ਼ ਸੀਗਾ ਕੋਈ?
ਨਹੀਂ, ਬਿਲਕੁਲ ਖਾਲੀ ਸੀਗੀ, ਬਿਲਕੁਲ ਜੀ ਖਾਲੀ।
ਖਾਲੀ ਸੀ ਇਹ? ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਲਵਪ੍ਰੀਤ ਜੀ, ਤੁਹਾਡੀ ਗੱਡੀ ਦਾ ਐਕਸੀਡੈਂਟ ਹੋਇਆ ਹੈ, ਕਿੱਦਾਂ ਹੋਇਆ, ਕਿੱਧਰੋਂ ਆ ਕੇ ਕਿੱਧਰ ਜਾ ਰਹੇ ਸੀਗੇ?
ਸਰ, ਮੈਂ ਨਾ ਚੜਿੱਕ ਤੋਂ ਆ ਰਿਹਾ ਸੀਗਾ ਅਤੇ ਮੇਰੀ ਗੱਡੀ ਸਰ 60-70 'ਤੇ ਸੀਗੀ। ਨਾ ਮੇਰਾ ਕੋਈ ਫੋਨ 'ਚ ਧਿਆਨ ਸੀ, ਨਾ ਮੇਰੇ ਗੀਤ ਲੱਗੇ ਸੀਗੇ। ਮੈਂ ਆਪਦਾ ਨੋਰਮਲ ਆ ਰਿਹਾ ਸੀਗਾ ਨਾ, ਹਸਪਤਾਲ ਹੀ ਆ ਰਿਹਾ ਸੀਗਾ ਅਤੇ ਉਹ ਮੋਟਰਸਾਈਕਲ 'ਤੇ ਡਰੰਮ ਪਾਏ ਸੀਗੇ ਆਸੇ ਪਾਸੇ ਦੁੱਧ ਵਾਲੇ। ਉਹ ਡਰੰਮ ਮੋਟਰਸਾਈਕਲ ਉਹਨਾਂ ਦਾ ਚਿੱਟੀ ਲਾਈਨ 'ਤੇ ਆ ਗਿਆ, ਕਿਉਂਕਿ ਜੇ ਮੈਂ ਗੱਡੀ ਕੱਟਦਾ ਮੇਰੀ ਸਿੱਧੀ ਵਾਹਨ ਨੂੰ ਜਾਣੀ ਸੀ। ਉਹਦੇ ਡਰੰਮ ਨਾਲ ਖਹਿ ਕੇ ਗਈ ਗੱਡੀ, ਡਰੰਮ ਨਾਲ ਖਹਿ ਕੇ ਲੰਘ ਗਈ ਸੀਗੀ ਗੱਡੀ।
ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਗੱਡੀ ਜਿਹੜੀ ਐਂਬੂਲੈਂਸ ਸੀਗੀ ਤੇਜ਼ ਸੀਗੀ, ਜਿਸ ਕਰਕੇ ਹਾਦਸਾ ਵਾਪਰਿਆ।
ਨਹੀਂ ਸਰ, ਗੱਡੀ ਆਪਣੀ ਇੰਨੇ 'ਤੇ ਸੀ। ਲੋਕਾਂ ਦੇ ਕਹਿਣ ਦਾ ਇਹ ਮਤਲਬ ਇਹ ਕੋਈ 150 ਪਲੱਸ ਸੀਗਾ, ਕੋਈ ਕਹਿੰਦਾ ਨਾ 120 'ਤੇ, 100 'ਤੇ ਸੀਗਾ, ਕਿਉਂਕਿ ਗੱਡੀ ਮੇਰੀ ਨੋਰਮਲ 60-70 'ਤੇ ਸੀਗੀ। ਕਿਉਂਕਿ ਜੇ ਮੈਂ ਮੁੱਕਰਦਾ ਨਹੀਂ ਉੱਥੇ, ਮੈਂ ਉਹਨਾਂ ਨੂੰ ਚਾਬੀ ਵੀ ਫੜਾਤੀ। ਮੈਂ ਕਿਹਾ ਨਾ ਮੈਂ ਭੱਜਦਾ ਨਾ ਮੈਂ ਕੋਈ ਕਰਦਾ, ਮੈਂ ਲਾਇਸੈਂਸ ਵੀ ਉਹਨਾਂ ਨੂੰ ਫੜਾਇਆ।
ਤੇ ਤੁਸੀਂ ਠੀਕ ਹੋ?
ਹਾਂਜੀ, ਮੈਂ ਠੀਕ ਆ। ਮੈਨੂੰ ਮਾੜਾ ਦਾ
ਤੇ ਗੱਡੀ ਤੂੰ ਆਪ ਚਲਾਉਂਦੇ ਸੀ?
ਗੱਡੀ ਮੈਂ ਚਲਾਉਂਦਾ ਜੀ ਸਰ।
ਤੇ ਉਹ ਮੁੰਡੇ ਦੀ ਹਾਲਤ ਕਿੱਦਾਂ ਦੀ ਹੈ ਜਿਹੜਾ ਬਾਈਕ ਸਵਾਰ ਸੀ ਦੋਧੀ?
ਉਹ ਮੇਰੇ ਵੇਖਣ ਤਕਰੀਬ ਤਾਂ ਜੀ ਉਹਦੇ ਮੂੰਹ ਤੇ ਸੱਟ ਸੀਗੀ। ਹੁਣ ਉਹਨੂੰ ਪ੍ਰਾਈਵੇਟ ਲੈ ਕੇ ਗਏ ਆ, ਲਵ ਲੈ ਕੇ ਗਏ ਆਪਣੇ ਵਾਲਾ, ਤੇ ਉਹਦੇ ਵੇਖਣ ਜਾ ਰਿਹਾ ਕੀ ਕਹਿੰਦੇ ਆ ਨਾ, ਸੱਟ ਉਹਦੇ ਥੋੜ੍ਹੀ ਜਿਹੀ ਹੈਗੀ ਆ ਹਜੇ ਸਿਰ 'ਚ ਕਹਿੰਦੇ ਪਏ ਸੱਟ ਉਹਦੇ।
ਵੈਸੇ ਠੀਕ ਆ?
ਹਾਂ, ਵੈਸੇ ਠੀਕ ਆ ਸਰ, ਨੋਰਮਲ ਹੋਵੇ।
ਉਹਦੇ ਪਰਿਵਾਰ ਨਾਲ ਗੱਲਬਾਤ ਹੋ ਗਈ ਹੈ?
ਹਾਂਜੀ, ਉਹਨਾਂ ਦੇ ਪਰਿਵਾਰ ਉੱਥੇ ਆ ਗਿਆ ਸੀਗਾ। ਮੈਂ ਚਾਬੀ ਉਹਨਾਂ ਦੇ ਪਰਿਵਾਰ ਨੂੰ ਫੜਾਤੀ ਸੀਗੀ ਜੀ। ਕਹਿੰਦੇ ਅਸੀਂ ਕਿਹਾ ਇਸ ਭੱਜਦੇ ਨਹੀਂ, ਤੁਹਾਡੇ ਬੰਦੇ ਦਾ ਇਲਾਜ ਕਰਾਵਾਂਗੇ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਕੇਸ ਆਇਆ ਸੀਗਾ, ਕਿੱਦਾਂ ਦੀ ਹਾਲਤ ਉਹਦੀ ਔਰ ਕਿੱਦਾਂ ਐਕਸੀਡੈਂਟ ਹੋਇਆ?
ਸਾਡੇ ਕੋਈ ਪੇਸ਼ੈਂਟ ਆਇਆ ਸੀ 30 ਕੁ ਸਾਲ ਦਾ, ਚਰਨਪ੍ਰੀਤ ਸਿੰਘ। ਉਹ ਮਤਲਬ ਮੋਟਰਸਾਈਕਲ ਤੇ ਜਾ ਰਿਹਾ ਸੀ, ਬਾਈਕ ਤੇ, ਉਹਦੇ ਪਿੱਛੇ ਐਂਬੂਲੈਂਸ ਵੱਜੀ। ਉਹਦੇ ਘਰ ਦੇ ਉਹਨੂੰ ਲੈ ਕੇ ਆਏ ਸੀਗੇ ਤੇ ਉਹਦੀ ਹੈਡ ਇੰਜਰੀ ਲੱਗ ਰਹੀ ਸੀ, ਬਾਕੀ ਉਹਦੇ ਘਰ ਦੇ ਉਹਨੂੰ ਪ੍ਰਾਈਵੇਟ ਲੈ ਗਏ।
ਹੁਣ ਕਿਸ ਤਰ੍ਹਾਂ ਹਾਲਤ ਉਹਦੀ?
ਵੈਸੇ ਤਾਂ ਹੈਡ ਇੰਜਰੀ ਸੀ, ਫਸਟ ਏਡ ਅਸੀਂ ਪ੍ਰੋਵਾਈਡ ਕਰਤੀ ਹੈ।
ਤੇ ਕੁਝ ਪਤਾ ਲੱਗਾ ਕਿੱਥੋਂ ਐਕਸੀਡੈਂਟ ਹੋਇਆ ਸੀਗਾ ਇਹ?
ਇਹ ਚਿਰਿਕ ਰੇਟ ਤੇ ਹੋਇਆ ਸੀਗਾ।